ਜੀਐਸਟੀ ਵਿਭਾਗ ਵੱਲੋਂ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਜੀਐਸਟੀ ਬਕਾਇਆ ਰਿਕਵਰੀ ਵਾਲੀ ਫਰਮ ਦੇ ਮਾਲਕ ਦੀ ਜਾਇਦਾਦ ਦੀ ਬੋਲੀ ਕਰਵਾਈ। ਇਸ ਦੌਰਾਨ ਮੌਕੇ ਤੇ ਵਿਭਾਗ ਦੇ ਲੁਧਿਆਣਾ ਡਿਵੀਜ਼ਨ ਦੇ ਡਿਵੀਜ਼ਨਲ ਕਮਿਸ਼ਨਰ ਮੈਡਮ ਰਣਧੀਰ ਕੌਰ ਅਤੇ ਮਾਲ ਵਿਭਾਗ ਦੇ ਅਧਿਕਾਰੀ ਵੀ ਪਹੁੰਚੇ। ਡਿਵੀਜ਼ਨਲ ਕਮਿਸ਼ਨਰ ਰਣਧੀਰ ਕੌਰ ਨੇ ਦੱਸਿਆ ਕਿ ਦੀਆ ਐਂਟਰਪ੍ਰਾਈਜ਼ਸ ਨਾਮ ਦੀ ਫਰਮ ਵੱਲ ਕਰੀਬ ਚੌਵੀ ਕਰੋੜ ਤੋਂ ਜ਼ਿਆਦਾ ਬਕਾਇਆ ਸੀ, ਜੋ ਕਿ ਜੀਐਸਟੀ ਦਾ ਟੈਕਸ ਸੀ, ਜਿਸ ਦੀ ਜਾਇਦਾਦ ਦੀ ਬੋਲੀ ਕਰਵਾਈ ਹੈ ਅਤੇ ਇਸ ਤੋਂ ਬਾਅਦ ਚੌਵੀ ਕਰੋੜ ਤੋਂ ਜੋ ਜ਼ਿਆਦਾ ਰਕਮ ਬਕਾਇਆ ਸੀ, ਉਸ ਦੇ ਵਿੱਚੋਂ ਬੋਲੀ ਲਗਵਾ ਕੇ ਵੱਡੀ ਰਕਮ ਜਿਹੜੀ ਹੈ ਵਸੂਲੀ ਕੀਤੀ ਗਈ ਹੈ।
ਆਕਸ਼ਨ ਜੀ, ਸਾਡਾ ਕੋਈ ਵੈਟ ਦਾ ਰੈਵਨਿਊ ਪੈਂਡਿੰਗ ਸੀ, ਉਹਦੀਆਂ ਦੇਣਦਾਰੀਆਂ ਪੈਂਡਿੰਗ ਸੀ ਤੇ ਉਹ ਨਹੀਂ ਸੀ ਦੇ ਰਹੀ ਫਰਮ ਦੀ ਐਂਟਰਪ੍ਰਾਈਜ਼ਸ, ਤੇ ਉਹਦੀ ਰਿਕਵਰੀ ਲਈ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰ ਰਹੇ ਸੀ। ਉਹਨਾਂ ਦਾ ਕੋਈ ਰਿਸਪੌਂਡ ਨਾ ਆਉਣ ਕਰਕੇ ਅਸੀਂ ਰੈਵਨਿਊ ਦੀ ਰਿਕਵਰੀ ਲਈ ਇਹਨਾਂ ਤੋਂ ਆਕਸ਼ਨ ਥਰੂ ਆਪਣਾ ਰਿਕਵਰ ਕੀਤਾ ਰੈਵਨਿਊ।
ਕਾਹਦੀ ਰਿਕਵਰੀ ਸੀਗੀ?
ਵੈਟ ਦੀ ਜੀ, ਸਾਡੇ ਵੈਟ ਦਾ ਏਰੀਅਰ ਪੁਰਾਣਾ ਪਿਆ ਸੀ ਨਾ ਰਿਕਵਰ।
ਵੈਟ ਦੀ। ਕਿੰਨਾ ਸੀਗਾ?
ਚੌਵੀ ਕਰੋੜ ਦੀ ਅਮਾਉਂਟ ਸੀ। ਉਹਦੇ ਚੋਂ ਅਸੀਂ ਇਹਨਾਂ ਨੇ ਇੱਕ ਆ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ ਤੇ ਉਹਨੂੰ ਅੱਜ ਸੇਲ ਕੀਤਾ। ਉਹ ਜਿਹੜੀ ਸਕਸੈਸਫੁਲ ਅਲੋਟੀ ਸੀ, ਉਹਨਾਂ ਨੇ ਇੱਕ ਕਰੋੜ ਤਿੰਨ ਲੱਖ ਦੀ ਉਹਦੀ ਆਕਸ਼ਨ 'ਚ ਮਨੀ ਡਿਪੋਜ਼ਿਟ ਕਰਵਾ ਦਿੱਤੀ।
ਬਕਾਇਆ ਫਿਰ ਜਿਹੜੀ ਕਰੋੜ ਚੌਵੀ ਕਰੋੜ ਦੀ ਸੀਗੀ, ਇਹ ਤਾਂ ਸਿਰਫ ਇੱਕ ਕਰੋੜ ਦੀ ਹੋਈ ਹੈ।
ਅਸੀਂ ਆਇਡੈਂਟੀਫਾਈ ਕਰਦੇ ਰਵਾਂਗੇ, ਜਿਵੇਂ ਜਿਵੇਂ ਉਹਦੀ ਪ੍ਰਾਪਰਟੀ ਮਿਲਦੀ ਰਹਿਣਗੇ, we will proceed accordingly. ਨਹੀਂ ਜੀ, ਫਸਟ ਪ੍ਰੋਸੈਸ ਅਸੀਂ ਅੱਜ ਮੰਡੀ ਜੀ ਜੀ।
ਫਸਟ ਪ੍ਰੋਸੈਸ ਹੈ। ਤੇ ਕਿੰਨਾ ਇੱਕ ਪੁਰਾਣਾ ਵੈਟ ਸੀਗਾ ਇਹ?
ਇਹ ਅੱਠ ਨੌ ਤੋਂ ਲੈ ਕੇ ਚੌਦਾਂ ਤੱਕ ਸੀ ਇਹਦੀ ਅਸੈਸਮੈਂਟ।
ਮਤਲਬ
ਆਕਸ਼ਨ ਜੀ, ਸਾਡਾ ਕੋਈ ਵੈਟ ਦਾ ਰੈਵਨਿਊ ਪੈਂਡਿੰਗ ਸੀ, ਉਹਦੀਆਂ ਦੇਣਦਾਰੀਆਂ ਪੈਂਡਿੰਗ ਸੀ ਤੇ ਉਹ ਨਹੀਂ ਸੀ ਦੇ ਰਹੀ ਫਰਮ ਦੀ ਐਂਟਰਪ੍ਰਾਈਜ਼ਸ, ਤੇ ਉਹਦੀ ਰਿਕਵਰੀ ਲਈ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰ ਰਹੇ ਸੀ। ਉਹਨਾਂ ਦਾ ਕੋਈ ਰਿਸਪੌਂਡ ਨਾ ਆਉਣ ਕਰਕੇ ਅਸੀਂ ਰੈਵਨਿਊ ਦੀ ਰਿਕਵਰੀ ਲਈ ਇਹਨਾਂ ਤੋਂ ਆਕਸ਼ਨ ਥਰੂ ਆਪਣਾ ਰਿਕਵਰ ਕੀਤਾ ਰੈਵਨਿਊ।
ਕਾਹਦੀ ਰਿਕਵਰੀ ਸੀਗੀ?
ਵੈਟ ਦੀ ਜੀ, ਸਾਡੇ ਵੈਟ ਦਾ ਏਰੀਅਰ ਪੁਰਾਣਾ ਪਿਆ ਸੀ ਨਾ ਰਿਕਵਰ।
ਵੈਟ ਦੀ। ਕਿੰਨਾ ਸੀਗਾ?
ਚੌਵੀ ਕਰੋੜ ਦੀ ਅਮਾਉਂਟ ਸੀ। ਉਹਦੇ ਚੋਂ ਅਸੀਂ ਇਹਨਾਂ ਨੇ ਇੱਕ ਆ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਹੈ ਤੇ ਉਹਨੂੰ ਅੱਜ ਸੇਲ ਕੀਤਾ। ਉਹ ਜਿਹੜੀ ਸਕਸੈਸਫੁਲ ਅਲੋਟੀ ਸੀ, ਉਹਨਾਂ ਨੇ ਇੱਕ ਕਰੋੜ ਤਿੰਨ ਲੱਖ ਦੀ ਉਹਦੀ ਆਕਸ਼ਨ 'ਚ ਮਨੀ ਡਿਪੋਜ਼ਿਟ ਕਰਵਾ ਦਿੱਤੀ।
ਬਕਾਇਆ ਫਿਰ ਜਿਹੜੀ ਕਰੋੜ ਚੌਵੀ ਕਰੋੜ ਦੀ ਸੀਗੀ, ਇਹ ਤਾਂ ਸਿਰਫ ਇੱਕ ਕਰੋੜ ਦੀ ਹੋਈ ਹੈ।
ਅਸੀਂ ਆਇਡੈਂਟੀਫਾਈ ਕਰਦੇ ਰਵਾਂਗੇ, ਜਿਵੇਂ ਜਿਵੇਂ ਉਹਦੀ ਪ੍ਰਾਪਰਟੀ ਮਿਲਦੀ ਰਹਿਣਗੇ, we will proceed accordingly. ਨਹੀਂ ਜੀ, ਫਸਟ ਪ੍ਰੋਸੈਸ ਅਸੀਂ ਅੱਜ ਮੰਡੀ ਜੀ ਜੀ।
ਫਸਟ ਪ੍ਰੋਸੈਸ ਹੈ। ਤੇ ਕਿੰਨਾ ਇੱਕ ਪੁਰਾਣਾ ਵੈਟ ਸੀਗਾ ਇਹ?
ਇਹ ਅੱਠ ਨੌ ਤੋਂ ਲੈ ਕੇ ਚੌਦਾਂ ਤੱਕ।